ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 21 22 ਜੁਲਾਈ ਪੰਜਾਬ ਦੇ ਮੌਸਮ, ਅੱਜ ਤੇ ਕੱਲ੍ਹ ਇਹ 2 ਦਿਨ ਦੇ ਵਿੱਚ ਪੰਜਾਬ ਦੇ ਮੌਸਮ ਵਿੱਚ ਕੀ ਕੀ ਬਦਲ ਹੋ ਸਕਦਾ ਹੈ। ਸੋ ਵੀਰੋ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਜਿਵੇਂ ਕਿ ਤੁਹਾਨੂੰ 2-3 ਦਿਨ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਗਰਮੀ ਤੋਂ ਰਾਹਤ ਫਿਲਹਾਲ ਆਪਾਂ ਨੂੰ ਆਉਂਦੇ 4-5 ਦਿਨਾਂ ਤੱਕ ਵੀਰੋ ਨਹੀਂ ਮਿਲੇਗੀ। ਆਉਂਦੇ 4-5 ਦਿਨਾਂ ਦੇ ਵਿੱਚ ਮੀਂਹ ਦੇ ਕੋਈ ਅਸਾਰ ਨਹੀਂ ਹੋਣਗੇ। ਛੋਟੀਆਂ-ਮੋਟੀਆਂ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਕਿਸੇ ਖੇਤਰਾਂ ਦੇ ਵਿੱਚ ਅਚਾਨਕ ਬੱਦਲ ਬਣਨਗੇ, ਹੋ ਸਕਦੀਆਂ ਨੇ, ਪਰ ਕੋਈ ਇੱਦਾਂ ਦਾ ਸਿਸਟਮ ਨਹੀਂ ਹੈ ਜੋ ਪੰਜਾਬ ਨੂੰ ਪ੍ਰਭਾਵਿਤ ਕਰੇ, ਪੰਜਾਬ ਦੇ ਵਿੱਚ ਇੱਕ ਠੰਡ ਦਾ ਮਾਹੌਲ ਬਣੇ ਤੇ ਆਪਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੇ। ਵੀਰੋ, ਉਸੇ ਤਰ੍ਹਾਂ ਹੀ ਅੱਜ 3-4 ਦਿਨ ਹੋ ਗਏ ਨੇ ਪੰਜਾਬ ਦੇ ਵਿੱਚ ਗਰਮੀ ਦਾ ਪ੍ਰਕੋਪ ਜਾਰੀ ਹੈ ਤੇ ਬਹੁਤ ਹੁਮਸ ਭਰੀ ਗਰਮੀ ਨੇ ਕਿਸਾਨ ਵੀਰਾਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਸੋ ਵੀਰੋ, ਜੇਕਰ ਆਪਾਂ ਗੱਲ ਕਰੀਏ ਅੱਜ 21 22 ਜੁਲਾਈ, ਅੱਜ 21 ਜੁਲਾਈ ਵੀ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਆਪਾਂ ਨੂੰ ਸਾਫ਼ ਖੁਸ਼ਕ ਹੀ ਦੇਖਣ ਨੂੰ ਮਿਲੇਗਾ। ਧੁੱਪ ਜ਼ਿਆਦਾ ਤੇਜ਼ ਨਹੀਂ ਰਹੇਗੀ ਵੀਰੋ, ਮੱਧਮ ਜਿਹੀ ਧੁੱਪ ਰਹੇਗੀ, ਪਰ ਫਿਰ ਵੀ ਹਵਾਵਾਂ ਜੋ ਪੂਰਬ ਤੇ ਦੱਖਣ ਦਿਸ਼ਾ ਦੀ ਵੀਰੋ ਸਾਂਝੀ ਦਿਸ਼ਾ ਤੋਂ ਹਵਾਵਾਂ ਚੱਲ ਰਹੀਆਂ ਨੇ ਨਿਰੰਤਰ, ਇਹਨਾਂ ਦੇ ਕਾਰਨ ਪੰਜਾਬ ਦੇ ਵਿੱਚ ਜੋ ਵੀਰੋ ਹੁਮਸ ਦਾ ਮਾਹੌਲ ਹੈ ਬਹੁਤ ਜ਼ਿਆਦਾ ਬਣਿਆ ਹੋਇਆ ਹੈ। ਚਿਪਚਿਪੀ ਗਰਮੀ ਬਹੁਤ ਪਰੇਸ਼ਾਨ ਕਰੀ ਹੈ ਵੀਰ। ਅੱਜ ਦਾ ਦਿਨ ਫਿਰ ਤਕਰੀਬਨ ਕੁੱਲ ਮਿਲਾ ਕੇ ਵੀਰੋ ਗਰਮੀ ਵਾਲਾ ਹੀ ਹੋਵੇਗਾ, ਪਰ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਕਿਸੇ ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ। ਦੁਪਹਿਰ ਤੋਂ ਬਾਅਦ ਵੀਰੋ ਇੱਕਾ ਦੁੱਕਾ ਥਾਵਾਂ 'ਤੇ ਨਿੱਕੀਆਂ ਮੋਟੀਆਂ ਬਰਸਾਤੀ ਗਤੀਵਿਧੀਆਂ ਹੋਣ ਦੇ ਵੀ ਅਸਾਰ ਬਣ ਸਕਦੇ ਨੇ। ਪਰ ਜੋ ਮੌਸਮ ਦੇ ਵਿੱਚ ਅੱਜ ਦਿਨ ਦੇ ਟੈਂਪਰੇਚਰ ਵੀਰੋ 38 ਤੋਂ 39 ਡਿਗਰੀ, 37, 38, 39 ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਵਿੱਚ ਦਰਜ ਕੀਤੇ ਜਾਣਗੇ। ਬਾਕੀ ਵੀਰੋ, ਰਾਤ ਦੇ ਟੈਂਪਰੇਚਰ 28 ਤੋਂ 29 ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ, ਜਾਣੀ ਕਿ ਗਰਮੀ ਪਿਛਲੇ ਦਿਨਾਂ ਦੀ ਤਰ੍ਹਾਂ ਵੀਰੋ ਬਰਕਰਾਰ ਰਹੇਗੀ। ਛੋਟੀ ਮੋਟੀ ਆਪਾਂ ਨੂੰ ਵੀਰੋ ਕਿਤੇ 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 ਹਲਕੀ ਫੁਲਕੀ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਹਵਾਵਾਂ ਵੀਰੋ ਨਿਰੰਤਰ ਉੱਤਰ ਜੋ ਦੱਖਣ ਦਿਸ਼ਾ ਵੀਰੋ, ਦੱਖਣ ਪੂਰਬ ਦਿਸ਼ਾ ਵੀਰੋ, ਉਸੇ ਦਿਸ਼ਾ ਤੋਂ ਪੂਰਬੀ ਹਵਾਵਾਂ ਪਿਛਲੇ ਦਿਨਾਂ ਤੋਂ ਨਿਰੰਤਰ ਚੱਲ ਰਹੀਆਂ ਨੇ, ਉਸੇ ਦਿਸ਼ਾ ਦੇ ਵਿੱਚ ਉਹੀ ਚੱਲਣਗੀਆਂ। ਬਾਕੀ ਵੀਰੋ, ਮੌਸਮ ਦੇ ਵਿੱਚ ਬਦਲਾਅ ਆਪਾਂ ਨੂੰ ਤਕਰੀਬਨ ਕੱਲ੍ਹ ਦੇਖਣ ਨੂੰ ਮਿਲੇਗਾ। ਕੱਲ੍ਹ ਤੋਂ ਥੋੜ੍ਹਾ ਵੀਰੋ ਮੌਸਮ ਦੇ ਵਿੱਚ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੂਗਾ। ਟੈਂਪਰੇਚਰ ਅੱਜ ਦੇ ਮੁਕਾਬਲੇ 1 ਜਾਂ 2 ਡਿਗਰੀ ਕੱਲ੍ਹ ਨੂੰ ਘਟਣਗੇ ਤੇ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਵਿੱਚ ਬਣੇਗੀ ਵੀਰੋ। ਜੋ ਬਾਰਿਸ਼ ਦਾ ਸਪੈਲ ਹੈ ਵੀਰੋ, ਤਕਰੀਬਨ 22 ਦੀ ਰਾਤ ਨੂੰ ਆਪਾਂ ਲਾ ਲਓ, ਕੱਲ੍ਹ 22 ਤੋਂ ਵੀਰੋ ਮੌਸਮ ਪੰਜਾਬ ਦਾ ਬਦਲਣਾ ਸ਼ੁਰੂ ਹੋਵੇਗਾ, ਜੋ ਕਿ 23 ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਖੇਤਰਾਂ ਦੇ ਵਿੱਚ ਆਪਾਂ ਨੂੰ 60-70% ਖੇਤਰਾਂ ਦੇ ਵਿੱਚ ਬਰਸਾਤ ਪੈਣ ਦੀ ਉਮੀਦ ਬਣੀ ਹੋਈ ਹੈ। ਬਾਕੀ ਵੀਰੋ, ਅਨੁਮਾਨ ਦੇ ਆਧਾਰ 'ਤੇ ਜਾਣਕਾਰੀ ਜਿਵੇਂ ਆਪਾਂ ਨੂੰ ਅਪਡੇਟ ਮਿਲੀ ਆ, ਬਾਕੀ ਪਰਮਾਤਮਾ ਹੈ, ਦੇਖੋ ਕੋਈ ਨਹੀਂ ਜਾਣ ਸਕਦਾ ਕਿ ਕੀ ਹੋਣਾ ਕੀ ਨਹੀਂ ਹੋਣਾ, ਪਰ ਫਿਰ ਵੀ ਆਪਾਂ ਅਨੁਮਾਨ ਦੇ ਆਧਾਰ 'ਤੇ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ, ਜੋ ਕਿ ਵੀਰੋ ਬਰਸਾਤ ਦੇ ਅਸਾਰ ਨੇ ਆਉਂਦੇ ਦਿਨਾਂ ਦੇ ਵਿੱਚ ਬਣੇ ਹੋਏ ਨੇ। ਤਕਰੀਬਨ 23 ਤਰੀਕ ਤੋਂ ਲੈ ਕੇ ਜੋ 30 ਜੁਲਾਈ ਤੱਕ ਦਾ ਸਮਾਂ ਹੋਵੇਗਾ, ਇਹ ਵੀਰੋ ਬਰਸਾਤ ਵਾਲੇ ਦਿਨ ਹੋਣਗੇ। ਇਹਨਾਂ ਦੇ ਵਿੱਚ ਟੈਂਪਰੇਚਰ 4 ਤੋਂ 5 ਡਿਗਰੀ ਥੱਲੇ ਰਹਿਣਗੇ ਤੇ ਕਿਸਾਨ ਵੀਰਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਇੱਕ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਵੀਰੋ ਬਣਿਆ ਰਹੇਗਾ। ਜੋ ਬਾਕੀ ਵੀਰੋ, ਅਗਲੀ ਜਾਣਕਾਰੀ ਆਪਾਂ ਸ਼ਾਮ ਦੀ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਲੈ ਕੇ ਫੇਰ ਹਾਜ਼ਰ ਹੋਵਾਂਗੇ, ਕਿੰਨਾ ਖੇਤਰਾਂ ਦੇ ਵਿੱਚ ਕਦੋਂ ਤੋਂ ਮੀਂਹ ਸ਼ੁਰੂ ਹੋਵੇਗਾ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।